ਜਿੱਥੇ ਤੱਕ ਮੇਰਾ ਆਈਡੀਆ ਵੋਲਫ ਸਨੇਕ ਹੀ ਆ ਬਹੁਤ ਜ਼ਿਆਦਾ rescue ਕਰ ਰਹੇ ਹਾਂ ਅਸੀਂ।
ਥੱਲੇ
ਇਹ ਆੜੀ ਨਾਲ ਮਾੜੇ ਤੋਂ ਕਾਟੀ ਲਾ ਲਈ
ਨਹੀਂ ਸਾਈਡ ਤੋਂ ਪੱਟ ਲਓ ਨਾ ਸਾਈਡ ਤੋਂ। ਇਹ ਨਾ, ਜ- ਪਲਾਈ 'ਚ ਫੁੱਲੀ ਵੀ ਹੈ ਪਰਲੀ ਪਰਲੀ ਸਾਈਡ ਤੇ।
ਧਿਆਨ ਨਾਲ। ਹਾਂ ਉਹ ਪੜਾਈ ਆ ਆ ਇੱਥੇ ਉਹ ਪੜਾਈ ਸਾਲ ਬੜੇ ਨਹੀਂ ਇਹਦੇ ਤਾਂ ਹਾਂ ਉਹ ਪੜਾਈ ਫੁੱਲੀ ਆ ਇਹਦੇ ਚ ਹੈ ਹਾਂਜੀ
ਐਸ ਪਲਾਈ ਦੇ ਪਿੱਛੇ ਹੈ। ਆ ਪਰਲੇ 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 ਪਾਸੇ ਆ ਬਾਰੀ ਤੇ ਬਾਰੀ ਤੇ। ਇਹਦੇ ਪਿੱਛੇ ਹੋਊਗਾ।
ਓਕੇ ਜ਼ਰੂਰੀ ਨਹੀਂ ਇਹਦੇ 'ਚ ਹੀ ਹੋਵੇ।
ਉਹ ਫਿਰ ਦੂਜੇ ਬਾਈ ਪਾ ਨਹੀਂ ਉਹ ਫਿਰ ਐ ਉਹ ਪਰਲੇ ਪਾਸੇ ਜਾ ਰਿਹਾ ਹੁਣ
ਨਹੀਂ ਬੜਿਆ ਤਾਂ ਇੱਥੇ ਸੀ ਕਰਾ ਨਹੀਂ ਹੋਰ ਪਲਾਈ ਗਾਂਹ ਵਾਲੀ ਪੱਟ ਕੇ ਵੇਖ ਲਓ ਮੜੀ ਜੀ ਕਿਤੇ ਹੋਰ ਉਹਦੇ ਵਿੱਚ ਵਿਰਲ ਹੋਊਗੀ।
ਆਹ ਆਪਾਂ ਨੂੰ ਸਾਰੀ ਇਹਦਾ ਐਗਜ਼ਾਮਿਨ ਕਰਨਾ ਪਊ।
ਇਹ ਪਿੱਛੇ ਅਹ, ਕਰ ਦੀ
ਵੈਸੇ ਨਿਕਲਿਆ ਤਾਂ ਨਹੀਂ ਹੋਣਾ ਕਿਉਂਕਿ ਬਾਰੀ ਤਾਂ ਸੀਲ ਹੀ ਸੀਗੀ।
ਹਾਂ ਉਹ
ਬਹੁਤ ਇੰਤਜ਼ਾਮ ਕੀਤਾ ਹੋਇਆ। ਵੈਸੇ ਇਹ ਜੋੜੇ 'ਚ ਹੁੰਦੇ ਆ। ਜੋੜਾ ਜੋੜਾ ਹੀ।
ਮੈਂ ਅੱਗੇ ਆ ਕਹੀ ਜਾਂਦਾ ਸੀ ਮੈਂ ਕਹਿੰਦਾ ਇਹ ਸ਼ਾਇਦ ਮੈਂ ਫੈਮਿਲੀ ਨਾ ਹੋਵੇ ਪੂਰੀ।
ਆਸਮਾਨ ਦੀ ਧਿਆਨ ਰੱਖਿਓ ਆਸਮਾਨ ਚ ਨਾ ਹੋਵੇ।
ਮੈਂ ਧਿਆਨ ਨਾਲ
ਬਾਹਰ ਹੀ ਲੈ ਜਾਓ ਬਾਹਰ ਹੀ ਕੱਢ ਦੋ ਮਾੜਾ ਜਿਹਾ।
ਨਹੀਂ ਇੱਥੇ ਰੱਖ। ਹਾਂ ਇੱਥੇ ਰੱਖ ਲਓ ਬਸ
ਉਹ ਦੇਖੋ।
ਹੈਗਾ?
ਉਹ ਬੈਠਾ ਉਹ ਬੈਠਾ ਪੜਾਈ ਚ ਬਾਹਰ ਦੋ ਹੋਏ ਫਿਰ ਉਹੀ ਗੱਲ ਹੋ ਗਈ ਇਹ ਕੀ ਇੱਕ ਹੀ ਹੈ
ਇੱਕ ਹੀ ਆ।
ਨਹੀਂ ਇਹ ਜ਼ਹਿਰ ਵਾਲਾ ਇਹ?
ਅ, ਨਹੀਂ ਨਹੀਂ ਨਾਨ ਵੈਨਮਸ ਆ ਬਟ ਇਹ ਜੋ ਦੋ ਹੁੰਦੇ ਆ। ਹਲੋ ਫੜੋ।
ਅੱਛਾ।
ਔਰ ਬੈਟਰੀ ਦੋ ਬੈਟਰੀ।
ਆ ਵੀ
ਆਸਮਾਨ ਸਾਰਾ ਚੈੱਕ ਕਰੇ।
ਉਹ ਖਾਈ ਮਾੜਾ ਜਿਹਾ ਯਾਰ। ਕਿਹੜਾ ਹੁੰਦਾ ਇਹ?
Wolf Snake ਜੀ
wolf snake ਹੈ? ਤੇ ਪੱਕਾ ਪਤਾ ਜ਼ਹਿਰ ਨਹੀਂ ਹੁੰਦਾ ਇਹ 'ਚ?
ਹਾਂਜੀ ਹਾਂਜੀ
ਅੱਛਾ। ਇਹ ਆਪਾਂ ਚੂਹੇ ਖਾਣਾ ਕਹਿ ਦਿੰਦੇ ਆ, ਉਹ ਹੁੰਦਾ ਹੈਗੇ?
ਹਾਂਜੀ ਹਾਂਜੀ ਛਿਪਕਲੀਆਂ ਵਗੈਰਾ ਖਾਂਦੇ।
ਇਹ ਆਇਆ ਕਿੱਥੋਂ ਹੋਣਾ ਯਾਰ ਇਹ?
ਸਾਰਾ ਸੁਥਰਾ ਕੀਤਾ ਹੋਇਆ।
ਅੱਛਾ ਜੀ
ਕਿਉਂਕਿ ਨਾ ਇਹ ਇਹਨਾਂ ਨੇ ਦੀਵਾਲੀ ਤੇ ਸਾਰਾ ਸਾਫ਼ ਕਰਕੇ ਸਾਰਾ ਮੰਨ ਲਓ ਖਾਲੀ ਕੀਤਾ ਸੀਗਾ ਸਟੋਰ। ਇਹ ਦੀਵਾਲੀ ਤੇ ਨਾ ਸਾਰੀ ਸਫਾਈ ਕੀਤੀ ਸੀ ਯਾਰ ਇੱਥੇ।
ਓਕੇ
ਉਹ ਫਿਰ ਅਪਲਾਈ ਕਰਕੇ ਵਿੱਚ ਵੜ ਗਿਆ ਨਾ ਜੀ
ਹੋ ਸਕਦਾ ਹਾਂ ਇੱਧਰ ਹੀ ਘਰ ਬਣਾ ਰੱਖਿਆ ਹੋਵੇ ਜਾਂ ਗਾਂਹ ਵਾਲੀ ਪਲਾਈ ਵੇਖੋ ਖੜਕਾ ਕੇ ਜਿਹੜੀ ਆ ਹਾਂ ਹਾਂ ਇਹਦੇ 'ਚ ਵੀ ਜਗ੍ਹਾ ਹੈਗੀ ਪਿੱਛੇ।
ਨਹੀਂ ਇੰਨੇ ਬਰੀਕ ਦੇ ਵਿੱਚ ਤਾਂ ਨਹੀਂ ਜਾ ਸਕਦਾ।
ਨਹੀਂ ਇਹ ਮੰਨ ਲਓ ਕਨਫਰਮ ਆ ਵੀ ਇਹ ਜੋੜੇ 'ਚ ਹੀ ਹੁੰਦਾ।
ਜੀ ਇਹ ਜੋੜੇ 'ਚ ਹੀ ਮਿਲਦੇ ਆ ਜਿੱਥੋਂ ਵੀ ਮਿਲ ਰਹੇ ਆ ਸਾਨੂੰ ਅੱਜ ਕੱਲ੍ਹ
ਇੱਥੇ ਰੱਖ।
ਇਹ ਜਿਵੇਂ ਇੱਥੇ ਹੋਰ ਸਟੋਰ ਵੀ ਵਾਹਵਾ ਖੁੱਲ੍ਹਾ ਆਪਣਾ ਇੱਧਰ ਨਾ ਹੋਵੇ ਕਿਤੇ ਦੂਜੇ ਪਾਸੇ ਕਿਤੇ।
ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹ ਰਹਿੰਦੇ ਹੀ ਜੋੜੇ ਜੋੜੇ ਦੇ ਵਿੱਚ ਆ। ਕਿਉਂਕਿ ਜਿਹੜੇ ਰੈਸਕਿਊ ਹੁੰਦੇ ਆ ਜਾਂ ਮਤਲਬ ਉੱਥੇ ਬੁਲਾ ਲੈਂਦੇ ਆਪਾਂ ਨੂੰ ਇੱਕ ਦਿਖ ਜਾਂਦਾ ਆਪਾਂ ਕਹਿੰਦੇ ਨੇ ਇੱਕ ਹੀ ਸੀਗਾ ਜੀ।
ਹੂੰ ਹੂੰ।
ਉਸ ਤੋਂ ਬਾਅਦ ਵਿੱਚ ਉਹ ਦੂਸਰੇ ਦਾ ਆਪਾਂ ਨੂੰ ਖਿਆਲ ਹੀ ਨਹੀਂ ਕਿਉਂਕਿ ਇਹ ਜਿਹੜੇ ਵਧੀਆ ਚੰਗੇ ਰੈਸਕਿਊ ਨਾ expert ਉਹਨਾਂ ਨੂੰ ਪਤਾ ਹੈ ਕਿ ਇਹ ਜੋੜੇ 'ਚ ਹੀ ਰਹਿੰਦਾ ਹੁੰਦਾ ਸਾਰਾ।
ਹੂੰ ਹੂੰ।
ਇਹਨਾਂ ਦਾ ਮੇਨ ਖਾਣਾ ਕਿਰਲੀਆਂ ਕਿਰਲੀਆਂ ਦੇ ਅੰਡੇ।
ਨਹੀਂ ਕਿਰਲੇ ਕੁਰਲੇ ਖਾ ਕੇ ਫਿਰ ਜ਼ਹਿਰ ਨਹੀਂ ਆਉਂਦਾ ਇੰਨਾ ਚ ਯਾਰ?
ਨਾ ਜੀ ਭਾਰਤ ਦੀ ਇਹੋ ਜਿਹੀ ਕੋਈ ਵੀ ਛਿਪਕਲੀ ਨਹੀਂ ਜਿਹੜੀ ਜ਼ਹਿਰੀਲੀ ਹੁੰਦੀ।
ਪੂਛ ਤਾਂ ਜ਼ਹਿਰ ਹੁੰਦਾ ਉਹਦੇ ਯਾਰ।
ਮੇਰੀ ਮਾਸਟਰ ਕੀਤੀ ਹੋਈ ਆ।
ਅੱਛਾ।
ਵਾਈਲਡ ਲਾਈਫ the and after post
ਹੂੰ। ਨਹੀਂ ਨਹੀਂ ਇਹ ਲੋਕਾਂ ਦੇ ਮਨ 'ਚ ਇੱਕ ਵਹਿਮ ਹੀ ਹੈ ਨਾ ਹੁਣ ਜੇ ਮੰਨ ਲਓ ਸਾਡੇ ਵਰਗੇ ਨੇ ਡਾ
ਨਹੀਂ ਅੰਦਰ ਨਾ ਇੱਧਰ ਝੀਲਾਂ ਹੈਗੀਆਂ ਵੀ ਹੋ ਸਕਦਾ ਜਾਂ ਦੂਸਰਾ ਕਿਸੇ ਹੋਰ ਪਾਸੇ ਹੋਵੇ। ਉਹ ਦੇਖੋ ਉੱਪਰ ਹੈਗੇ ਆ ਬਹੁਤ ਸਪੇਸ ਆ ਉੱਪਰ।
ਫਿਰ ਉਹ ਫਿਰ ਪਰਲੇ ਪਾਸੇ ਨਾ ਪਿਛਲਾ ਮਕਾਨ ਹੈ ਉਹ ਖੁੱਲ੍ਹਾ ਹੀ ਹੈ।
ਹੂੰ। ਪਰ ਹੁੰਦੇ ਇਹ ਜੋੜੇ ਚ ਹੀ ਕਨਫਰਮ ਹੈ ਮੈਂ ਇੰਨਾ ਕਹਿ ਸਕਦਾ ਜੀ।
ਨਹੀਂ ਚਲੋ ਹੁਣ ਐਂ ਪਤਾ ਲੱਗ ਗਿਆ ਵੀ ਜ਼ਹਿਰੀਲਾ ਨਹੀਂ ਹੁੰਦਾ ਨਾ ਕਿਉਂਕਿ ਰਾਤ ਅਸੀਂ ਵੀ ਡਰ ਕੇ ਐਵੇਂ ਮਾਰ ਦੇਣਾ ਸੀਗਾ ਅਸੀਂ ਮਾਰਨਾ ਚਾਹੁੰਦੇ ਨਹੀਂ ਸੀਗੇ।
ਹਾਂ ਨਹੀਂ ਨੋਨ ਵੈਨਮਸ ਨੋਨ ਵੈਨਮਸ ਬਿਨਾਂ ਜ਼ਹਿਰ ਵਾਲਾ।